ਅਸਲਾਮ ਅਲੈਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਆਂ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਿਕਰੀਆ, ਅੱਜ ਆਪਾਂ ਬਾਈ ਰਣਜੀਤ Singh ਢੱਡੀਆਂ ਵਾਲਿਆਂ ਦੀ ਇੱਕ ਬਹੁਤ ਜ਼ਬਰਦਸਤ ਵੀਡੀਓ ਲੈ ਕੇ ਆਏ ਆਂ ਤੇ ਇਹ ਵੀਡੀਓ ਦੀ ਜ਼ਰੂਰਤ ਵੀ ਸੀ। ਅੱਛਾ। ਕਿਉਂਕਿ ਅੱਜ ਕੱਲ੍ਹ ਥੋੜ੍ਹੇ ਜਿਹੇ ਉਸ ਤਰ੍ਹਾਂ ਦੇ ਵਾਕਿਆਤ ਹੋ ਰਹੇ ਨੇ ਕਿ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਇੱਕ Punjab 'ਚ ਵਾਕਿਆ ਹੋਇਆ ਓਪਲ ਫਾਰਮ ਵਾਲਾ, ਫਿਰ ਆਹ ਇੱਕ ਹੋਰ ਐਕਸੀਡੈਂਟ ਹੋਇਆ ਫਲੋਰੀਡਾ ਦੇ ਵਿੱਚ, ਤੇ ਲੋਕ ਆਪਣੀਆਂ ਨਾ ਰਾਏ ਕਾਇਮ ਕਰਨ ਲੱਗ ਪਏ ਨੇ। ਹਾਂ। ਉਹਨਾਂ ਦੇ ਕੋਲੋਂ ਪੁੱਛਿਓ ਦੱਸਿਓ ਬਗੈਰ, ਅਸਲੀਅਤ ਜਾਣਿਓ ਬਗੈਰ ਬਸ ਆਪਣਾ ਰਾਏ ਕਾਇਮ ਕਰਤੀ ਕਿ ਜੀ ਫਲਾਣਾ ਗਲਤ ਹੈ, ਫਲਾਣਾ ਸਹੀ ਹੈ, ਆਪ ਹੀ ਜੱਜ ਬਣੇ ਹੋਏ ਨੇ। ਹਾਂ। ਤੇ ਇਸ ਚੀਜ਼ ਤੇ ਨਾ ਬਾਈ ਰਣਜੀਤ Singh ਢੱਡੀਆਂ ਵਾਲਿਆਂ ਦੀ ਅੱਜ ਦੀ ਵੀਡੀਓ ਹੈ ਕਿ ਵੀ ਅਗਲੇ ਬੰਦੇ ਨੂੰ ਜੱਜ ਕਿਵੇਂ ਕਰਨਾ ਹੈ ਜਾਂ ਅਗਲੇ ਬੰਦੇ ਦੇ ਬਾਰੇ ਰਾਏ ਕਿਵੇਂ ਕਾਇਮ ਕਰਨੀ, ਉਹਦੀਆਂ ਕਿਸ ਚੀਜ਼ ਵੱਲ ਵੇਖ ਕੇ ਕਰਨੀ ਹੈ।
ਬੜੀ ਪਿਆਰੀ ਵੀਡੀਓ।
ਬਹੁਤ ਜ਼ਬਰਦਸਤ ਵੀਡੀਓ, ਬਹੁਤ ਪਿਆਰੀ ਵੀਡੀਓ ਹੈ ਤੇ ਆਪਾਂ ਹੁਣ ਵੀਡੀਓ ਸ਼ੁਰੂ ਕਰਨੇ ਆਂ।
ਹਰ ਬੰਦੇ ਦੇ ਫਰਜ਼ ਹੀ ਜ਼ਿੰਮੇਵਾਰੀ ਨਿਭਾਉਣੀ ਹੀ ਉਹਦਾ ਧਰਮ ਹੈ। ਮੇਰਾ ਧਰਮ ਇਹ ਨਹੀਂ ਕਿ ਮੈਂ ਚੋਲਾ ਪਾਇਆ ਮੇਰਾ ਧਰਮ ਹੈ, ਇਹ ਸਾਡਾ ਧਰਮ ਹੈ। ਮੈਂ ਗੁਰਦੁਆਰੇ ਰੋਜ਼ ਆਉਣਾ, ਇਹ ਮੇਰਾ ਧਰਮ ਹੈ। ਮੈਂ ਮੰਦਰ ਰੋਜ਼ ਜਾਣਾ, ਇਹ ਮੇਰਾ ਧਰਮ ਹੈ। ਜਨੇਊ ਪਾਇਆ, ਇਹ ਮੇਰਾ ਧਰਮ ਹੈ। ਸਾਡਾ ਧਰਮ ਹੈ, ਸਾਡਾ ਫਰਜ਼, ਸਾਡੀਆਂ ਜ਼ਿੰਮੇਵਾਰੀ। ਹਰ ਬੰਦਾ ਧਰਮੀ ਬਣੇ, ਹਰ ਬੰਦਾ ਆਪਣਾ ਵਧੀਆ ਫਰਜ਼ ਨਿਭਾਵੇ। ਬਲਾਤਕਾਰ ਦੇ ਕੇਸ ਵਿੱਚ ਸਰਸੇ ਵਾਲੇ ਨੂੰ ਸਜ਼ਾ ਹੋਈ ਸੀ, ਹੋਈ ਸੀ ਨਾ? ਕਿਹਨੇ ਕੀਤੀ ਸੀ? ਜੱਜ ਨੇ। ਜੱਜ ਨੇ ਕੀਤੀ ਸੀ। ਤੇ ਜੱਜ ਨੇ ਆਪਾਂ ਪੁੱਛਿਆ ਵੀ ਉਹਨੇ ਪਤਾ ਨਹੀਂ ਜਨੇਊ ਪਾਇਆ ਸੀ, ਨਹੀਂ ਸੀ ਪਾਇਆ, ਹਿੰਦੂ ਸੀ, ਉਹ ਮੰਦਰ ਜਾਂਦਾ ਨਹੀਂ ਜਾਂਦਾ, ਸਾਨੂੰ ਨਹੀਂ ਪਤਾ। ਪਰ ਜਦੋਂ ਅਸੀਂ ਕਹਿੰਦੇ ਆਂ ਵੀ ਆਪਣਾ ਫਰਜ਼ ਵਧੀਆ ਨਿਭਾ ਗਿਆ, ਉਹਦੇ ਵਰਗਾ ਬੰਦਾ ਹੀ ਕੋਈ ਨਹੀਂ। ਜ਼ਿੰਮੇਵਾਰੀ ਵਧੀਆ ਨਿਭਾ ਗਿਆ ਕਿ ਨਹੀਂ? ਤੇ ਸਾਡੇ ਜਥੇਦਾਰ Akal Takhat ਵਾਲੇ ਨੇ ਮਾਫੀ ਦੇ ਦਿੱਤੀ ਸੀ। ਉਹਨੇ ਗਾਤਰਾ ਵੀ ਪਾਇਆ, ਕਿਰਪਾਨ ਵੀ ਪਾਈ ਹੈ, ਰਹਿੰਦਾ ਵੀ ਹਰ ਵੇਲੇ ਉੱਥੇ ਹੀ ਹੈ। ਉਹਨੇ ਆਪਣਾ ਫਰਜ਼ ਵਧੀਆ ਨਹੀਂ ਨਿਭਾਇਆ। ਧਰਮੀ ਫਿਰ ਕੌਣ ਹੋਇਆ? ਧਰਮੀ ਕਿਹੜਾ ਹੋਇਆ? ਉਹ ਹੋਇਆ ਜ਼ਿੰਮੇਵਾਰੀ ਨਿਭਾਉਂਦਾ ਜਿਹੜਾ, ਫਰਜ਼ ਨਿਭਾਉਂਦਾ ਜਿਹੜਾ, ਡਿਊਟੀ ਕਰਦਾ ਜਿਹੜਾ ਆਪਣੀ। ਬਾਹਰੀ ਰੂਪ ਨਾ ਵੇਖਿਆ ਕਰੋ, ਫਰਜ਼ ਵੇਖਿਆ ਕਰੋ। ਬੰਦਾ ਜ਼ਿੰਮੇਵਾਰੀ ਕਿਵੇਂ ਨਿਭਾ ਰਿਹਾ, ਫਰਜ਼ ਕਿਵੇਂ ਨਿਭਾ ਰਿਹਾ। ਆਪਾਂ ਕਹਿੰਦੇ ਆਂ, ਵਾਹ ਬਈ ਵਾਹ, ਆਹ ਕੰਮ ਕਰ ਗਿਆ ਬੰਦਾ। ਤਾਂ ਕਰਕੇ ਕਿਸੇ ਵੀ ਪਰਸਨੈਲਿਟੀ ਨੂੰ ਜਦੋਂ ਤੁਸੀਂ ਵੇਖਣਾ ਹੁੰਦਾ, ਹਿੱਸਿਆਂ 'ਚ ਨਾ ਵੇਖਿਆ ਕਰੋ, ਸਮੁੱਚਤਾ 'ਚ ਵੇਖਿਆ ਕਰੋ। ਬੰਦੇ ਨੂੰ ਸਾਰੇ ਨੂੰ ਵੇਖੀਦਾ, ਇੱਕ ਪਾਰਟ ਨਹੀਂ ਉਹਦਾ ਵੇਖੀਦਾ, ਇੱਕ ਹਿੱਸਾ ਨਹੀਂ ਵੇਖੀਦਾ। ਹੁਣ ਮੰਨ ਕੇ ਚੱਲੋ ਵੀ ਉਹ ਜਿਹੜਾ ਜੱਜ ਹੈ ਜਿਹਨੇ ਸਜ਼ਾ ਦਿੱਤੀ ਹੈ, ਤੁਸੀਂ ਸੋਚ ਕੇ ਵੇਖੋ ਵੀ ਉਹਦੇ ਲਈ ਸੌਖਾ ਤੇ ਹੈ ਨਹੀਂ, ਐਡੇ ਵੱਡੇ ਜਿਹਨੂੰ ਇੰਨੇ ਲੋਕ ਮੰਨਦੇ ਹੋਣ, ਉਹਨੂੰ ਸਜ਼ਾ ਸੁਣਾਣੀ ਵੀ ਜੇਲ੍ਹ 'ਚ ਸਾਰੀ ਉਮਰ, ਉਮਰ ਕੈਦ। ਤੇ ਉਹਦੇ ਚੇਲੇ ਉਹਨੂੰ ਗੋਲੀ ਵੀ ਮਾਰ ਸਕਦੇ, ਕਿਤੇ ਵੀ ਮਾਰ ਸਕਦੇ, ਖਤਰੇ ਦਾ ਕੰਮ ਤੇ ਹੈਗਾ ਹੀ ਹੈ। ਨਿੱਕੇ ਨਿੱਕੇ ਬੱਚੇ ਨੇ, ਸਿਕਿਉਰਿਟੀ ਦਾ ਵੀ ਕੰਮ ਹੁੰਦਾ। ਐਡਾ ਵੱਡਾ ਰਿਸਕ ਲਿਆ, ਐਡਾ ਵੱਡਾ ਕੰਮ ਕੀਤਾ।
ਹੁਣ ਜੇ ਆਪਣੇ ਵਰਗਾ ਬੰਦਾ ਸ਼ਾਮ ਨੂੰ ਵੇਖੇ, ਜੱਜ ਮਿਲ ਪਵੇ, ਕਿਸੇ ਹੋਟਲ 'ਚ ਬੈਠਾ ਹੋਵੇ ਤੇ ਉਹ ਘੁੱਟ ਲਾ ਰਿਹਾ ਹੋਵੇ ਜਾਂ ਪੀ ਰਿਹਾ ਹੋਵੇ, ਆਪਾਂ ਕਹਿਣਾ ਯਾਰ ਆਹ ਕੀ ਕਰੀ ਜਾਂਦਾ, ਕੋਈ ਬੰਦਾ ਹੈ, ਇਹ ਬੰਦਾ ਤਾਂ ਮਾੜਾ ਹੁੰਦਾ ਜਿਹੜਾ ਪੀ ਰਿਹਾ ਹੁੰਦਾ, ਉਹ ਤਾਂ ਬੰਦਾ ਹੀ ਬੜਾ ਗਲਤ ਹੁੰਦਾ ਹੈ, ਲੱਗਣਾ ਵੀ ਇਦਾਂ ਹੀ ਹੈ। ਪਰ ਅਗਲੇ ਦਿਨ ਉਹਦੀ ਕਚਹਿਰੀ ਲੱਗੀ, ਅਗਲੇ ਦਿਨ ਅਗਲਾ ਏਡਾ ਫੈਸਲਾ ਸੁਣਾ ਜੇ, ਡਰੀ ਨਾ, ਕੁਰਸੀ ਤੇ ਬਹਿ ਕੇ ਇਨਸਾਫ ਕਰ ਜੇ। ਉੱਥੇ ਫਿਰ ਕੀ ਕਹਾਂਗੇ ਵੀ ਗਲਤ ਹੈ ਕਿ ਠੀਕ ਹੈ? ਰਾਤ ਤੇ ਕਹਿ ਕੇ ਹਟਿਆ ਵੀ ਗਲਤ ਹੈ, ਹੁਣ ਕਹਿੰਦਾ ਠੀਕ ਹੈ। ਤੁਹਾਨੂੰ ਕਿਸੇ ਵੀ ਪਰਸਨੈਲਿਟੀ ਨੂੰ ਜਦੋਂ ਤੁਸੀਂ ਵਿਚਾਰਨਾ ਹੈ, ਉਹਦੇ ਹਿੱਸਿਆਂ 'ਚ ਨਾ ਵਿਚਾਰਿਓ, ਸਮੁੱਚਤਾ 'ਚ ਵਿਚਾਰਿਓ। ਜਦੋਂ ਨੰਬਰ ਦੇਣੇ ਹੋਏ ਨਾ ਕਿਸੇ ਬੰਦੇ ਨੂੰ, ਉਹਦੇ ਸਾਰੇ ਕੁਛ ਨੂੰ ਦਿਓ, ਇੱਕ ਚੀਜ਼ ਨੂੰ ਨਹੀਂ। ਕਈ ਬੰਦੇ ਇੰਨੇ ਕਮਾਲ ਦੇ ਐ, ਇੰਨੇ ਵਧੀਆ ਬੰਦੇ ਐ ਕਿ ਸਾਰੀ ਜ਼ਿੰਦਗੀ ਉਹ ਬੰਦੇ ਨੇ ਘਰ ਵਾਲੀ ਨੂੰ ਤੰਗ ਨਹੀਂ ਕੀਤਾ, ਉਹਦੀ ਰਿਸਪੈਕਟ ਕੀਤੀ, ਘਰ ਵਾਲੀ ਦੀ ਇੱਜ਼ਤ ਕੀਤੀ, ਜਿੱਥੇ ਡਿਊਟੀ ਕਰਦਾ ਸੀ ਉੱਥੇ ਵਧੀਆ ਡਿਊਟੀ ਕੀਤੀ, ਆਪਣੇ ਬੱਚਿਆਂ ਦੀਆਂ ਫੀਸਾਂ ਭਰੀਆਂ, ਕੁੜੀਆਂ ਦੇ ਚੰਗੇ ਵਿਆਹ ਕੀਤੇ, ਡਿਊਟੀ ਜਿੱਥੇ ਕਰਦਾ ਸੀ ਉੱਥੇ ਵੀ ਵਧੀਆ ਕੀਤੀ, ਬੱਚਿਆਂ ਦੇ ਸਾਰੇ ਫਰਜ਼ ਵਧੀਆ ਨਿਭਾਏ, ਘਰ ਵਾਲੀ ਦੀ ਰਿਸਪੈਕਟ ਕਰਦਾ ਰਿਹਾ, ਹਰ ਕੰਮ ਵਧੀਆ ਕੀਤਾ ਬੰਦੇ ਨੇ, ਮਾਂ ਪਿਓ ਦੀ ਬਹੁਤ ਕੇਅਰ ਕੀਤੀ, ਮਾਂ ਪਿਓ ਦੀ ਬੜੀ ਇੱਜ਼ਤ ਕੀਤੀ, ਸਾਰੇ ਫਰਜ਼ ਨਿਭਾਏ। ਪਰ ਹੁਣ ਜੇ ਤੁਸੀਂ ਵੇਖੋਗੇ ਕਿਤੇ ਨਾ ਕਿਤੇ ਉਹਦੇ ਵਿੱਚ ਇੱਕ ਕਮੀ ਹੈ, ਕੋਈ ਇੱਕ ਕਮੀ ਹੈ। ਅਸੀਂ ਫਿਰ ਐ ਕਹੀਏ ਵੀ ਯਾਰ ਇਹ ਕੋਈ ਬੰਦਾ ਹੈ, ਇਹਨੂੰ ਤੇ ਵੇਖਿਆ ਤੇ ਰੋਜ਼ ਹੀ ਰਾਤ ਨੂੰ ਘੁੱਟ ਲਾ ਲੈਂਦਾ। ਐਦਾਂ ਤੁਸੀਂ ਕਿਸੇ ਨੂੰ ਇੱਕ ਐਦਾਂ ਨੰਬਰ ਨਹੀਂ ਦਿੰਦੇ ਜਾਂਦੇ, ਹਰ ਬੰਦੇ ਨੂੰ ਉਹਦੀ ਸਾਰੀ ਪਰਸਨੈਲਿਟੀ ਨੂੰ ਵਿਚਾਰਿਆ ਜਾਂਦਾ। ਵੀਰੋ ਮੈਨੂੰ ਇੱਕ ਗੱਲ ਜਵਾਬ ਦਿਓ, ਕਈ ਸ਼ਰਾਬੀ ਹੋਣਗੇ ਪਰ ਤੁਹਾਡੇ ਯਾਰ ਨੇ ਬੜੇ ਪੱਕੇ, ਪੀਂਦਾ ਪਰ ਤੁਹਾਡਾ ਯਾਰ ਬਹੁਤ ਪੱਕਾ ਹੈਗੇ ਕਿ ਨਹੀਂ? ਬੋਲੋ। ਹਰ ਇੱਕ ਦਾ ਹੀ ਹੈਗਾ, ਮੇਰੇ ਵੀ ਇੱਕ ਦੋ ਹੈਗੇ ਆ। ਮੈਂ ਕਈ ਵਾਰੀ ਫੋਨ ਮੈਨੂੰ ਆਊ, ਬਾਬਾ ਜੀ ਹੁਣ ਤਾਂ ਪੀਤੀ ਹੋਈ ਹੈ। ਜਦੋਂ ਪੀਤੀ ਹੁੰਦੀ ਉਹ ਜ਼ਿਆਦਾ ਸੋਹਣੀਆਂ ਗੱਲਾਂ ਕਰਦਾ ਕਈ ਵਾਰੀ, ਮੈਂ ਸੁਣਿਆ। ਹੁਣ ਮੈਂ ਵੇਖਦਾ ਹੁੰਨਾ ਵੀ ਯਾਰ ਬੰਦਾ ਅੰਮ੍ਰਿਤਧਾਰੀ ਬੰਦੇ ਕਈ ਐਦਾਂ ਦੇ ਆ ਜਿਹੜੇ ਮੇਰੇ ਨਾਲ ਓਨਾ ਨਹੀਂ ਖੜ ਸਕਦੇ, ਉਹ ਬੰਦਾ ਐਦਾਂ ਹਰ ਜਗ੍ਹਾ ਸਟੈਂਡ ਲੈ ਕੇ ਖੜ ਜਾਂਦਾ, ਮੈਂ ਖੜਾ ਉੱਜੜ ਜਾ ਮੈਂ ਤਾਂ ਵੀ ਤੁਹਾਡੇ ਨਾਲ ਖੜਾ, ਐਦਾਂ ਵੀ ਖੜ ਜਾਂਦਾ ਕਈ ਵਾਰੀ ਵੀ ਮੇਰਾ ਸਾਰਾ ਕੁਝ ਵਿਕ ਜੇ ਮੈਂ ਤਾਂ ਵੀ ਖੜਾ ਤੁਹਾਡੇ ਨਾਲ, ਐਦਾਂ ਵੀ ਬੰਦਾ। ਪਰ ਹੁਣ ਮੈਂ ਉਹਨੂੰ ਕਈ ਵਾਰੀ ਕਹਿੰਦਾ ਵੀ ਛੱਡ ਦੇ ਪਰਾਂ, ਲਾਹ ਦੇ ਮਗਰੋਂ, ਹੌਲੀ ਹੌਲੀ ਛੱਡ ਦੂੰ ਜੀ ਮੈਂ, ਕੋਈ ਗੱਲ ਨਹੀਂ। ਪਰ ਜਿੱਦਣ ਮੈਂ ਨੰਬਰ ਦੇਣ ਹੋਣਗੇ ਮੈਂ ਇਦਾਂ ਵੇਖਾਂ ਵੀ ਆਹ ਤਾਂ ਯਾਰ ਮੈਂ ਸਿੱਧਾ ਹੀ ਸਾਰਾ ਹੀ ਉਹਦਾ ਸਾਰਾ ਕੀਤਾ ਕਰਾਇਆ ਮੈਂ ਖੇਹ 'ਚ ਪਾ ਦਿਆਂ, ਇਦਾਂ ਨਹੀਂ ਹੋਣਾ, ਇਦਾਂ ਨਹੀਂ ਹੋਣਾ।
ਤੁਹਾਨੂੰ ਸਾਰੀ ਪਰਸਨੈਲਿਟੀ ਵੇਖਣੀ ਪੈਣੀ। ਇੱਕ ਪਾਰਟ ਇਹਦਾ ਆ, ਇੱਕ ਪਾਰਟ ਇਹਦਾ ਆ, ਇੱਕ ਹਿੱਸਾ ਆ, ਇੱਕ ਹਿੱਸਾ ਆ, ਇੱਕ ਹਿੱਸਾ ਆ। ਹੁਣ ਸਾਰੇ ਦੇ ਵਿੱਚ ਕੀ ਹੈ, ਇਹਨੂੰ ਸਾਰੇ ਨੂੰ ਵਿਚਾਰ ਕੇ ਨੰਬਰ ਦੇਣੇ ਪੈਣਗੇ ਵੀ 80 ਮਿਲਦੇ ਨੇ ਇਹਨੂੰ ਕਿ 100 ਮਿਲਦਾ ਕਿ 90 ਮਿਲਦੇ ਨੇ, ਕਿ ਇਹ 10 ਵਾਲਾ ਹੀ ਹੈ। ਮਾਫ ਕਰਨਾ, ਕਈ ਵੈਸ਼ਨੋ 10 ਤੇ ਰਹਿ ਜਾਣੇ ਤੇ ਕਈ ਵੈਸ਼ਨੋ ਇਦਾਂ ਦੇ ਜਿਹੜੇ ਸਾਰੀ ਜ਼ਿੰਦਗੀ ਜਿਨ੍ਹਾਂ ਨੇ ਨਹੀਂ ਪੀਤਾ, ਖਾਧਾ, ਕੁਝ ਨਹੀਂ ਕੀਤਾ, ਉਹ 100 ਤੇ ਵੀ ਚਲੇ ਜਾਣੇ। ਇਦਾਂ ਦੇ ਵੀ ਹੈਗੇ ਆ ਚੰਗੇ ਬੰਦੇ। ਮੈਂ ਸਿੱਧਾ ਕਹਿ ਦਿਆਂ, ਚੰਗਾ ਚੰਗਾ ਹੈ, ਮਾੜਾ ਮਾੜਾ ਹੈ। ਚੰਗਾ ਪੀ ਕੇ ਵੀ ਚੰਗਾ ਹੈ, ਮਾਫ ਕਰਨਾ, ਮਾੜਾ ਅੰਮ੍ਰਿਤ ਛਕ ਕੇ ਵੀ ਮਾੜਾ ਹੈ। ਵਿਗੜਿਆ ਅੰਮ੍ਰਿਤ ਛਕ ਕੇ ਵੀ ਵਿਗੜਿਆ। ਇਨਸਾਨੀਅਤ ਜਿਹਦੇ ਚ ਨਹੀਂ, ਧਰਮੀ ਬਣ ਕੇ ਮੰਦਰ ਜਾ ਕੇ ਗੁਰਦੁਆਰੇ ਜਾ ਕੇ ਵੀ ਉਹਦੇ ਚ ਇਨਸਾਨੀਅਤ ਨਹੀਂ। ਇੱਕ ਚ ਇਨਸਾਨੀਅਤ ਹੈਗੀ ਹੈ, ਉਹ ਪੀ ਕੇ ਵੀ ਉਹਦੇ ਚ ਇਨਸਾਨੀਅਤ ਹੈਗੀ। ਸਮਝ ਆ ਗਈ ਗੱਲ? ਤੁਹਾਡੇ ਦਿਮਾਗ 'ਚ ਵੜ ਗਈ ਗੱਲ? ਮਤਲਬ ਇੱਕ ਬੰਦਾ ਇੰਨਾ ਵਧੀਆ ਹੈ, ਪੀ ਕੇ ਵੀ ਵਧੀਆ ਹੈ, ਤੇ ਇੱਕ ਇੰਨਾ ਘਟੀਆ ਹੈ, ਉਹ ਅੰਮ੍ਰਿਤ ਛਕ ਕੇ ਵੀ ਘਟੀਆ ਹੈ। ਘਟੀਆ ਬੰਦਾ ਘਟੀਆ ਹੀ ਰਹਿੰਦਾ, ਭਾਵੇਂ ਉਹਨੂੰ ਅੰਮ੍ਰਿਤ ਛਕਾ ਦਿਓ, ਭਾਵੇਂ ਜਨੇਊ ਪਵਾ ਦਿਓ, ਭਾਵੇਂ ਉਹਨੂੰ ਜੋ ਮਰਜ਼ੀ ਕਰ ਦਿਓ, ਘਟੀਆ ਨਹੀਂ ਸੁਧਰਦਾ। ਪਰ ਜਿਹੜਾ ਬੰਦਾ ਚੰਗਾ ਹੈ, ਉਹਨੇ ਚੰਗਾ ਹੀ ਰਹਿਣਾ, ਉਹਨੇ ਗਲਤੀ ਕੀਤੀ ਨਹੀਂ ਸਾਰੀ ਜ਼ਿੰਦਗੀ, ਉਹ ਸਹੀ ਫਰਜ਼ ਨਿਭਾਉਂਦਾ ਰਿਹਾ, ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦਾ ਰਿਹਾ, ਡਿਊਟੀ ਵਧੀਆ ਕਰਦਾ ਰਿਹਾ। ਤਾਂ ਕਰਕੇ ਕਿਸੇ ਵੀ ਪਰਸਨੈਲਿਟੀ ਨੂੰ ਜਦੋਂ ਤੁਸੀਂ ਵਿਚਾਰੋਗੇ, ਉਦੋਂ ਉਹਨੂੰ ਹਿੱਸਿਆਂ ਵਿੱਚ ਨਹੀਂ ਵਿਚਾਰ ਸਕਦੇ, ਉਹਨੂੰ ਸਮੁੱਚਤਾ 'ਚ ਵਿਚਾਰਨਾ ਪੈਂਦਾ, ਸਾਰੇ ਕੁਝ ਨੂੰ ਵਿਚਾਰਨਾ ਪੈਂਦਾ, ਇੱਕ ਇੱਕ ਸਾਰਾ ਕੁਝ ਵੇਖਣਾ ਪੈਂਦਾ ਵੀ ਇਹਦਾ ਸਾਰਾ ਕੁਝ ਕਿਵੇਂ ਦਾ, ਇਹਦੀ ਸਾਰੀ ਪਰਸਨੈਲਿਟੀ ਕਿਵੇਂ ਦੀ ਹੈ, ਇਹਦੇ 'ਚ ਇਨਸਾਨੀਅਤ ਕਿੱਦਾਂ ਦੀ ਹੈ, ਇਹਨੇ ਆਪਣੀ ਡਿਊਟੀ ਕਿੱਦਾਂ ਦੀ ਕੀਤੀ ਹੈ, ਇਹਨੇ ਆਪਣੇ ਫਰਜ਼ ਕਿੱਦਾਂ ਦੇ ਨਿਭਾਏ ਆ। ਸਾਡੇ ਇੱਕ ਮਾਸਟਰ ਹੁੰਦਾ ਸੀ, ਉਹ ਇਹ ਸੁਣੀਦਾ ਸੀ, ਕਹਿੰਦੇ ਰੋਜ਼ ਪੀਂਦਾ, ਵਿਗੜਿਆ ਹੋਇਆ ਸੀ ਪੂਰਾ ਘਰੇ, ਇਦਾਂ ਕਹਿੰਦੇ ਸੀ, ਪਰ ਪੜ੍ਹਾਉਂਦਾ ਇੰਨਾ ਵਧੀਆ ਸੀ, ਉਹਦਾ ਪੜ੍ਹਾਇਆ ਬੰਦਾ ਫੇਲ ਨਹੀਂ ਸੀ ਹੋ ਸਕਦਾ। ਇਹੋ ਜਿਹੇ ਹਿਸਾਬ ਨਾਲ ਉਹਨੂੰ ਤਰੀਕਾ ਬਹੁਤ ਸੀ ਪੜ੍ਹਾਉਣ ਦਾ। ਅੱਛਾ, ਛੁੱਟੀ ਕਦੇ ਨਹੀਂ ਸੀ ਕਰਦਾ, ਕੁੱਟਦਾ ਵੀ ਬਹੁਤ ਸੀ, ਪੜ੍ਹਾਉਂਦਾ ਇੰਨਾ, ਇੱਕ ਵਾਰੀ ਉਹਨੇ ਸਮਝਾ ਦੇਣਾ, ਬੰਦਾ ਫੱਟ ਸਮਝ ਜਾਂਦਾ ਸੀ ਦਿਮਾਗ 'ਚ ਵਾੜ। ਤੇ ਸੁਣਿਆ ਇਹ ਸੀ ਵੀ ਇਹ ਘਰੇ ਜਾ ਕੇ ਰੋਜ਼ ਪੀਂਦਾ।
ਤੇ ਇੱਕ ਸਾਡੇ ਵਰਗਾ Dharmik ਬੰਦਾ ਵੀ ਸੀ, ਉਹ ਗੇੜਾ ਜਿਹਾ ਮਾਰ ਜਿਆ ਕਰੇ, ਉਹਦਾ ਪਿੰਡ ਨਾਲ ਹੀ ਹੁੰਦਾ ਸੀ, ਉਹ ਜ਼ਿਆਦਾਤਰ ਘਰੇ ਹੀ ਰਿਹਾ ਕਰੇ। ਮਾੜਾ ਮੋਟਾ ਜਿਹਾ ਗੇੜਾ ਗੂੜਾ ਮਾਰ ਕੇ ਹਾਜ਼ਰੀ ਹੂਜਰੀ ਲਵਾ ਕੇ ਉਹ ਐਂ ਸਾਰੀ ਗਿਆ, ਉਹ ਆਪਣਾ ਕੰਮ ਉਹਦਾ ਐਂ ਚੱਲੀ ਗਿਆ। ਅੱਛਾ, ਉਹ ਗਿਆਨੀ ਸੀ ਪੂਰਾ, ਉਹ ਪੀਣ ਵਾਲਾ ਸੀ, ਉਹ ਆਪਣੀ ਜ਼ਿੰਮੇਵਾਰੀ ਵਧੀਆ ਨਿਭਾਈ ਜਾਂਦਾ ਸੀ, ਦੂਜਾ ਦੂਜੇ ਪਾਸਿਓਂ ਸੀ। ਸੋ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਆਪਣੇ ਫਰਜ਼ਾਂ ਤੇ ਜ਼ਿਆਦਾ ਧਿਆਨ ਦਿਓ, ਜ਼ਿੰਮੇਵਾਰੀਆਂ ਤੇ ਧਿਆਨ ਦਿਓ। ਅਸੀਂ ਅੰਮ੍ਰਿਤਧਾਰੀ ਬਣੀਏ ਚੰਗੀ ਗੱਲ ਹੈ, ਅਸੀਂ ਵੈਸ਼ਨੋ ਬਣੀਏ ਚੰਗੀ ਗੱਲ ਹੈ, ਅਸੀਂ ਕਦੇ ਸ਼ਰਾਬ ਨਾ ਪੀਵੀਏ ਚੰਗੀ ਗੱਲ ਹੈ। ਮੈਂ ਆਪਣੀ ਸਾਰੀ ਜ਼ਿੰਦਗੀ 'ਚ ਨਹੀਂ ਪੀਤੀ, ਨਾ ਕਦੇ ਜ਼ਿੰਦਗੀ 'ਚ ਪੀਆਂਗੇ, ਨਾ ਕਿਸੇ ਨੂੰ ਪੀਣ ਦੀ ਸਲਾਹ ਦਿਆਂਗੇ। ਪਰ ਜਿੱਦਣ ਮੈਨੂੰ ਪਰਖਿਆ ਜਾਣਾ, ਇਦਾਂ ਨਹੀਂ ਨੰਬਰ ਮਿਲ ਜਾਣੇ ਵੀ ਇਹਨੇ ਪੀਤੀ ਨਹੀਂ। ਉਦੋਂ ਇਹ ਵੇਖਿਆ ਜਾਣਾ ਵੀ ਇਹਨੇ ਕੰਮ ਕਿੱਦਾਂ ਦੇ ਕੀਤੇ ਜ਼ਿੰਦਗੀ 'ਚ, ਡਿਊਟੀ ਕਿੱਦਾਂ ਦੀ ਨਿਭਾਈ, ਫਰਜ਼ ਕਿੱਦਾਂ ਦੇ ਨਿਭਾਏ, ਇਹ ਵੇਖਿਆ ਜਾਣਾ। ਸਮਝਦੇ ਹੋ ਗੱਲ? ਵੇਖਿਆ ਇਹ ਜਾਣਾ ਵੀ ਇਹਨੇ ਕੀਤਾ ਕੀ। ਜਿਵੇਂ ਬੱਚਾ ਸਕੂਲ ਵਿੱਚ ਜਾਂਦਾ ਹੈ, ਟੀਚਰ ਇਹ ਵੇਖਦੇ ਨੇ ਮੈਂ ਪੜ੍ਹਾਇਆ, ਇਹਨੇ ਪੜ੍ਹਿਆ। ਟੀਚਰ ਢਿੱਡ ਫੋਲ ਕੇ ਵੇਖਦਾ ਵੀ ਇਹਦੇ ਢਿੱਡ 'ਚ ਸਵੇਰੇ ਆਮਲੇਟ ਹੈ ਕਿ ਪਰੌਂਠੀ ਹੈ। ਬੱਚਾ ਸਕੂਲ ਗਿਆ, ਉਹਦਾ ਢਿੱਡ ਵੇਖਦੇ ਆ ਵੀ ਇਹਦੇ ਢਿੱਡ 'ਚ ਪਰੌਂਠੀ ਹੈ ਕਿ ਆਮਲੇਟ ਹੈ। ਵੇਖਿਆ ਕਦੇ ਕਿਸੇ? ਉਹ ਕਹਿੰਦੇ ਮੈਂ ਪੜ੍ਹਾ ਰਿਹਾ, ਇਹ ਪੜ੍ਹੇ ਧਿਆਨ ਨਾਲ, ਮੇਰੀ ਗੱਲ ਸੁਣੇ। ਮੇਰਾ ਮਤਲਬ ਇਹ ਹੈ, ਟੀਚਰ ਕਹਿੰਦਾ ਇਹ ਮੈਂ ਵੇਖਣਾ, ਇਹਨੇ ਰਾਤ ਕੀ ਖਾਧਾ ਸੀ, ਇਹਨੇ ਅੱਜ ਸਵੇਰੇ ਕੀ ਖਾਧਾ, ਸਾਨੂੰ ਨਹੀਂ ਪਤਾ। ਇਹਦੇ ਢਿੱਡ 'ਚ ਕੀ ਹੈ, ਸਾਨੂੰ ਨਹੀਂ ਪਤਾ। ਹੁਣ ਜੇ ਤੁਹਾਨੂੰ ਮੈਂ ਕਹਾਂ, ਇੱਥੇ ਮੈਂ ਤੇਰੇ ਕੰਨੀ ਗੱਲ ਕਰਾਂ, ਮੈਂ ਤੇਰੇ ਕੰਨੀ ਵੇਖਾਂ, ਮੈਂ ਗੱਲ ਸੁਣਾ ਰਿਹਾ, ਤੂੰ ਵੱਡੀਆਂ ਵੱਡੀਆਂ ਵਾਸੀਆਂ ਲੈ ਰਿਹਾ, ਮੈਂ ਪੁੱਛਦਾ ਵੀ ਕੀ ਝੁਲਸਿਆ ਸੀ ਓਏ ਤੂੰ, ਕੀ ਖਾਧਾ? ਤੂੰ ਮੈਨੂੰ ਕਹਿ ਮੈਂ ਪਰੌਂਠੇ ਅੱਜ ਆਲੂ ਵਾਲੇ ਚਾਰ ਖਾ ਲਏ ਸੀ। ਤੇ ਮੈਂ ਪਤਾ ਕੀ ਕਹੂੰ? ਅੱਗ ਲੱਗੇ ਤੇਰੇ ਪਰੌਂਠਿਆਂ ਨੂੰ, ਤੈਨੂੰ ਨੀਂਦ ਹੀ ਚੜ੍ਹੀ ਜਾਂਦੀ, ਅੱਗੇ ਤੋਂ ਨਾ ਖਾ ਕੇ ਆਈਂ। ਠੀਕ ਹੈ ਗੱਲ? ਹੁਣ ਮੈਂ ਗੱਲ ਕਰ ਰਿਹਾ ਹੋਵਾਂ, ਤੂੰ ਵਾਸੀਆਂ ਮਾਰੀ ਜਾਂ, ਮੈਂ ਪੁੱਛ ਕੀ ਖਾਧਾ ਸੀ? ਮੈਂ ਅੱਜ 6 ਆਮਲੇਟ, ਅੰਡਿਆਂ ਦਾ ਆਮਲੇਟ ਖਾ ਕੇ ਆਇਆ। ਮੈਂ ਕਹੂੰ ਅੱਗ ਲੱਗੇ ਤੇਰੇ ਅੰਡਿਆਂ ਨੂੰ, ਤੂੰ ਗੱਲ ਹੀ ਨਹੀਂ ਸੁਣਦਾ, ਵਾਸੀਆਂ ਲਈ ਜਾਂਦਾ। ਧਿਆਨ ਨਾਲ ਮੇਰੀ ਗੱਲ ਸੁਣ। ਉਦੋਂ ਮੈਂ ਤੇਰਾ ਖਾਣਾ ਪੁੱਛਣਾ ਜਦੋਂ ਤੇਰਾ ਧਿਆਨ ਹਿੱਲਿਆ ਵੀ ਕੀ ਖਾਧਾ ਸੀ ਤੂੰ, ਕੀ ਖਾ ਕੇ ਆਇਆ। ਤੁਹਾਡਾ ਧਿਆਨ ਕਿੱਥੇ ਹੈ? ਤੁਸੀਂ ਸੁਣ ਰਹੇ ਹੋ, ਸਮਝ ਰਹੇ ਹੋ ਕਿ ਨਹੀਂ? ਤੁਹਾਡੀ ਬਿਰਤੀ ਕਿੱਦਾਂ ਦੀ ਕੰਮ ਕਰਦੀ ਹੈ? ਜੇ ਆਂਡਿਆਂ ਨੇ ਤੇਰੀ ਬਿਰਤੀ ਹਿਲਾਤੀ, ਤੇਰੇ ਲਈ ਮਾੜੇ ਨੇ, ਸਮਝ ਗਏ? ਤੇ ਜੇ ਪਰੌਂਠਿਆਂ ਨੇ ਹਿਲਾਤੀ, ਪਰੌਂਠੇ ਵੀ ਮਾੜੇ ਨੇ।
ਜੇ ਤੇਰਾ ਧਿਆਨ ਨਹੀਂ ਟਿਕਦਾ, ਗੱਲ ਨਹੀਂ ਸੁਣਦੀ, ਸੁਸਤੀ ਚੜ੍ਹਦੀ ਹੈ, ਫਿਰ ਛੱਡ ਦੇ। ਇਹ ਵੇਖ ਲੈ ਵੀ ਤੇਰੇ ਲਈ ਠੀਕ ਕੀ ਹੈ। ਤੂੰ ਵੇਖ ਤੇਰੇ ਲਈ ਠੀਕ ਕੀ ਹੈ, ਤੂੰ ਸਮਝ, ਤੂੰ ਸੋਚ।
ਹਾਂਜੀ ਜ਼ਕਰੀਆ, ਆਪਾਂ ਇਸ ਵੀਡੀਓ 'ਚ ਇਹ ਵੇਖਿਆ ਕਿ ਵੀ ਕਿਸੇ ਬੰਦੇ ਨੂੰ ਜੱਜ ਕਿਵੇਂ ਕਰਨਾ ਹੈ, ਕਿ ਵੀ ਇੱਕ ਬੰਦੇ ਦਾ ਇਹ ਨਹੀਂ ਕਿ ਵੀ ਆਪਾਂ ਉਹਦਾ ਇੱਕ ਦੋ ਆਦਤਾਂ ਵੇਖ ਕੇ ਤੇ ਆਪਾਂ ਉਹਨੂੰ ਜੱਜ ਕਰ ਲਈਏ ਕਿ ਯਾਰ ਇਹ ਬੰਦਾ ਹੀ ਗਲਤ ਹੈ ਜਾਂ ਇਹ ਬੰਦਾ ਸਹੀ ਹੈ। ਤੇ ਦੂਸਰਾ ਇੱਕ ਹੋਰ ਚੀਜ਼ ਕਿ ਵੀ ਅਸੀਂ ਜਿਹੜੇ ਸਾਡੇ Punjabi ਲੋਕਾਂ ਦੀ ਇਹ ਉਹਨਾਂ ਨੇ ਇੱਕ ਬੜੀ ਵੱਡੀ ਨਿਸ਼ਾਨਦੇਹੀ ਕੀਤੀ ਹੈ। ਸਾਡੇ Punjabi ਲੋਕਾਂ ਦੀ ਇਹ ਆਦਤ ਵੀ ਹੈ ਕਿ ਅਸੀਂ ਉਹਦੀ ਜ਼ਾਹਰੀ ਸ਼ਕਲੋ ਸੂਰਤ ਵੇਖ ਕੇ ਜਾਂ ਉਹਦਾ ਇੱਕ ਅੱਧਾ ਕੰਮ ਵੇਖ ਕੇ ਨਾ ਤੇ ਅੰਦਾਜ਼ਾ ਲਾ ਲਈਦਾ ਕਿ ਵੀ ਇਹ ਬੰਦਾ ਗਲਤ ਹੈ, ਇਹ ਬੰਦਾ ਸਹੀ ਹੈ। ਅਸਲ ਗੱਲ ਇਹ ਕਿ ਉਹਨਾਂ ਨੇ ਕਿਹਾ ਕਿ ਤੁਹਾਡੇ 'ਚ ਅਗਰ ਇੱਕ ਅੱਧੀ
ਜਦੋਂ ਤੁਹਾਨੂੰ ਪਰਖਿਆ ਜਾਣਾ, ਉਦੋਂ ਤੁਹਾਨੂੰ ਇਹ ਨਹੀਂ ਵੇਖਿਆ ਜਾਣਾ ਕਿ ਤੁਸੀਂ ਸ਼ਰਾਬੀ ਹੋ, ਕਬਾਬੀ ਹੋ ਜਾਂ ਕੀ ਹੋ, ਤੁਹਾਡਾ ਉਹ ਕੰਮ ਦੇਖਿਆ ਜਾਣਾ।
ਹਾਂਜੀ, ਤੁਸੀਂ ਕਿ ਆਪਣੇ ਫਰਜ਼ ਨੂੰ ਕਿਵੇਂ ਨਿਭਾ ਰਹੇ ਜੇ। ਹਾਂ। ਇਹ ਆਪਣਾ ਜਿਹੜਾ ਤੁਹਾਡਾ ਫਰਜ਼ ਹੈ, ਉਹਦੇ ਪ੍ਰਤੀ ਤੁਸੀਂ ਕਿੰਨੇ ਕੁ ਜ਼ਿੰਮੇਦਾਰ ਜੇ।
ਹਾਂ, ਉਹਨਾਂ ਨੇ ਆਖਿਆ ਕਿ ਇਹ ਚੀਜ਼ ਮਾੜੀ ਹੈ, ਸ਼ਰਾਬ ਪੀਣਾ ਜਾਂ ਕੋਈ ਹੋਰ ਵੀ ਇਸ ਤਰ੍ਹਾਂ ਦੇ ਜਿਹੜੀਆਂ ਐਕਟੀਵਿਟੀਜ਼ ਨੇ, ਉਹ ਗਲਤ ਹੈ। ਲੇਕਿਨ ਅਗਰ ਤੁਹਾਨੂੰ ਯਾਨੀ ਕਿ ਇਹ ਦੇਖਣਾ ਕਿ ਤੁਸੀਂ ਜ਼ਿੰਮੇਦਾਰ ਕਿੰਨੇ ਹੋ। ਹਾਂ, ਤੁਸੀਂ ਬੜੇ ਐਸੇ ਜਾਂ ਲੋਕ ਦੇਖਦੇ ਹੋ, ਉਹ ਸ਼ਰਾਬ ਨੋਸ਼ੀ ਕਰਦੇ ਨੇ, ਸਿਗਰਟ ਨੋਸ਼ੀ ਕਰਦੇ ਨੇ, ਅਖਲਾਕਨ ਐਥਿਕਸ ਦੇ ਤੌਰ ਤੇ ਦੇਖੋ ਤੁਸੀਂ, ਐਥਿਕਲੀ ਦੇਖੋ ਤੇ ਉਹ ਬਹੁਤ ਨਾਈਸ ਬੰਦੇ
ਉਹਨਾਂ ਨੇ ਜਿਹੜੀ ਐਂਡ ਤੇ ਗੱਲ ਕੀਤੀ ਕਿ ਜਿਹੜੀਆਂ ਚੀਜ਼ਾਂ ਤੁਹਾਡੀਆਂ ਆਦਤਾਂ ਜਿਹੜੀਆਂ ਤੁਹਾਡੇ ਫਰਜ਼ ਤੋਂ ਤੁਹਾਨੂੰ ਦੂਰ ਕਰਦੀਆਂ ਨੇ, ਉਹ ਚੀਜ਼ਾਂ ਗਲਤ ਨੇ। ਤੁਸੀਂ ਉਹ ਚੀਜ਼ਾਂ ਛੱਡ ਕੇ ਤੇ ਉਹ ਚੀਜ਼ਾਂ ਅਪਣਾਉਣੀਆਂ ਨੇ ਕਿ ਜਿਹੜੀਆਂ ਤੁਹਾਨੂੰ ਤੁਹਾਡੇ ਫਰਜ਼ ਵੱਲ ਲੈ ਕੇ ਜਾਣ। ਜਿਸ ਤਰ੍ਹਾਂ ਕਿ ਆਪਾਂ ਇਸਲਾਮ ਨੂੰ ਮੰਨਦੇ ਹਾਂ, ਇਸਲਾਮ ਧਰਮ ਹੈ ਸਾਡਾ, ਤੇ ਉਹਦੇ ਵਿੱਚ ਇਹ ਕਿਹਾ ਜਾਂਦਾ ਕਿ ਹਕੂਕ ਉਲ ਇਬਾਦ, ਰੱਬ ਨੇ ਵੀ
ਬੰਦਿਆਂ ਦੇ ਹੱਕ।
ਹਾਂ, ਕਿ ਰੱਬ ਨੇ ਵੀ ਬੰਦੇ ਇਹ ਪੁੱਛਣਾ ਹੈ ਕਿ ਵੀ ਕਿਆ ਤੁਸੀਂ ਜਿਹੜੇ ਤੁਹਾਡੇ ਬੰਦਿਆਂ ਦੇ ਹੱਕ ਨੇ ਉਹ ਪੂਰੇ ਕੀਤੇ ਨੇ ਜਾਂ ਨਹੀਂ ਕੀਤੇ? ਤੇ ਜੇ ਅਗਰ ਨਹੀਂ ਕੀਤੇ ਤੇ ਉਹ ਬੰਦਿਆਂ ਨੇ ਮਾਫ ਕਰਨੇ, ਰੱਬ ਨੇ ਨਹੀਂ। ਤੇ ਹਕੂਕ ਅੱਲਾ ਦੇ ਵਿੱਚ ਤੇ ਰੱਬ ਕਹਿੰਦਾ ਕਿ ਗੁੰਜਾਇਸ਼ ਹੈ ਕਿ ਮੈਨੂੰ ਅਗਰ ਰੱਬ ਦੀ ਰਹਿਮਤ ਗਾਲਬ ਆ ਗਈ ਤੇ ਰੱਬ ਤੁਹਾਨੂੰ ਮਾਫ ਕਰ ਦੇਗਾ। ਲੇਕਿਨ ਜਿਹੜੇ ਬੰਦਿਆਂ ਦੇ ਹਕੂਕ ਨੇ ਨਾ, ਜਾਂ ਜਿਹੜਾ ਤੁਸੀਂ ਲੋਕਾਂ ਦੇ ਹੱਕ ਖਾਧਾ ਜਾਂ ਲੋਕਾਂ ਨਾਲ ਜਿਹੜਾ ਤੁਹਾਡਾ ਮੇਲ ਜੋਲ ਹੈ ਉਹਦੇ 'ਚ ਮਾੜਾ ਬੋਲਿਆ ਜਾਂ ਕਿਸੇ ਦਾ ਨੁਕਸਾਨ ਕੀਤਾ, ਕਿਸੇ ਦੀ ਇੱਜ਼ਤ ਨੂੰ ਹੱਥ ਪਾਇਆ, ਚੋਰੀ ਕੀਤੀ, ਮਾਲ ਨੂੰ ਹੱਥ ਪਾਇਆ, ਤੇ ਉਹ ਚੀਜ਼ ਨੂੰ ਉਹ ਬੰਦਾ ਹੀ ਮਾਫ ਕਰੇਗਾ, ਰੱਬ ਵੀ ਮਾਫ ਨਹੀਂ ਕਰੇਗਾ।
ਸੱਚੀ ਗੱਲ ਹੈ, ਯਾਨੀ ਕਿ ਆਪਣੇ ਆਪ ਨੂੰ, ਆਪਣੀ ਰਿਸਪੌਂਸਿਬਿਲਿਟੀ ਜਿਹੜੀ ਹੈ ਉਹਨੂੰ ਅੱਛੇ ਤਰੀਕੇ ਨਾਲ ਨਿਭਾਉਣ ਵਾਲਾ ਬੰਦਾ ਹੀ ਦੁਨੀਆ ਦੀ ਨਜ਼ਰ 'ਚ ਚੰਗਾ, ਰੱਬ ਦੀ ਨਜ਼ਰ ਦੇ ਵਿੱਚ ਚੰਗਾ।
ਹਾਂਜੀ, ਤੇ ਉਮੀਦ ਹੈ ਕਿ ਦੋਸਤਾਂ ਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਅਗਰ ਵੀਡੀਓ ਪਸੰਦ ਆਈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਜੇ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ, Channel ਨੂੰ Subscribe ਕਰਿਆ ਜੇ। ਮਿਲਾਂਗੇ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ।
ਅੱਲਾ ਨਿਗਹਿਬਾਨ।